ਦੋਸਤੋ, ਪਿਛਲੀ ਇੱਕ ਵੀਡੀਓ ਪਾਈ ਸੀ ਅਸੀਂ ਚਕੋਰਾਂ ਦੀ, ਤਾਂ ਬਹੁਤੇ ਲੋਕਾਂ ਦੇ ਫੋਨ ਆਏ ਸੀ ਵੀ ਅਸੀਂ ਵੀ ਰੱਖਣੇ ਆ YouTube ਤੇ, ਤਾਂ ਖਾਸ ਕਰਕੇ ਤੇ Facebook ਤੇ। ਇਸ ਕਰਕੇ ਅੱਜ ਉਸ ਵੀਰ ਦਾ ਨੰਬਰ ਦੇ ਰਹੇ ਹਾਂ, ਜਿਹਨੂੰ ਚਕੋਰਾਂ ਦੇ ਬੱਚੇ ਚਾਹੀਦੇ ਆ, ਬੱਤਖਾਂ ਦੇ ਬੱਚੇ ਚਾਹੀਦੇ ਆ, ਜਾਂ ਕਿਸੇ ਵੀ ਜਿਹੜਾ ਘਰੇਲੂ ਜਾਨਵਰ ਘਰੇ ਰੱਖਣ ਵਾਲਾ, ਤੁਸੀਂ ਉਹਦੇ ਆਂਡੇ ਖਾਣੇ ਆ ਜਾਂ ਉਹਨੂੰ ਸ਼ੌਂਕ ਦੇ ਨਾਲ ਪਾਲਣਾ। ਹਰ ਇੱਕ ਬੱਚਾ ਚੂਚਾ, ਜਾਣੀ ਕਹਿਣ ਤੋਂ ਭਾਵ ਇਹ ਆਪਦੇ ਹੱਥੀਂ ਜਿਹੜਾ ਇਹ ਘਰੇ ਕੱਢਦੇ ਆ, ਅਤੇ ਤੁਸੀਂ ਆਰਡਰ 'ਤੇ ਵੀ ਮੰਗਵਾ ਸਕਦੇ ਹੋ। ਉੱਪਰ ਦਿੱਤੇ ਗਏ ਨੰਬਰਾਂ ਦੇ ਉੱਪਰ ਸੰਪਰਕ ਕਰਕੇ ਕਿਸੇ ਵੀ ਵੀਰ ਭੈਣ ਭਾਈ ਨੇ ਮਤਲਬ ਇਹ ਰੱਖਣੇ ਆ ਚਕੋਰ, ਖਾਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਠੰਡ ਆਉਂਦੀ ਜਾਂਦੀ ਹੈ, ਤਾਂ ਬਹੁਤ ਸਾਰੇ ਲੋਕ ਆ ਜਿਹੜੇ ਇਹਨੂੰ ਨਿਗਰਾਨੀ ਵਜੋਂ ਵੀ ਰੱਖਦੇ ਆ। ਐਡਾ ਤੇਜ਼ ਅਤੇ ਫੁਰਤੀਲਾ ਜਾਨਵਰ ਆ, ਇਹਦੇ ਆਂਡੇ ਵੀ ਵਰਤਦੇ ਆ। ਇਸੇ ਤਰ੍ਹਾਂ ਜਿਹੜੀਆਂ ਬੱਤਖਾਂ ਹੋ ਗਈਆਂ, ਠੀਕ ਆ ਨਾ, ਹੋਰ ਵੀ ਮਤਲਬ ਹਰ ਇੱਕ ਤਰ੍ਹਾਂ ਦਾ ਇਹਨਾਂ ਕੋਲ ਜਿਹੜਾ ਤੁਹਾਨੂੰ ਚੂਚਾ ਜਾਂ ਬੱਚਾ ਉਹ ਤਿਆਰ ਮਿਲ ਜੂਗਾ। ਜਿਸ ਕਿਸੇ ਭੈਣ ਭਾਈ ਨੂੰ ਚਾਹੀਦਾ, ਜਿਹੜੇ ਜਿਹੜੇ ਬੰਦਿਆਂ ਨੇ ਫੋਨ ਕਰਕੇ ਪੁੱਛਿਆ ਸੀ, ਅੱਜ ਉਹਨਾਂ ਸਾਰਿਆਂ ਦੀ ਜਿਹੜੀ ਖੁਆਇਸ਼ ਪੂਰੀ ਕਰਤੀ। ਉੱਪਰ ਨੰਬਰ ਦਿੱਤਾ ਵਾ ਪਚਾਨਵੇਂ ਜ਼ੀਰੋ ਬਾਰਾਂ ਸਤਾਈ ਨੌ ਸੌ ਸੋਲਾਂ, ਇਸ ਨੰਬਰ ਦੇ ਉੱਪਰ ਸੰਪਰਕ ਕਰੋ। ਸੰਪਰਕ ਕਰਕੇ ਜਿੰਨੀ ਵੀ ਤੁਹਾਨੂੰ ਲੋੜ ਆ, ਜਿਹਦੇ ਜਿਹੜੇ ਬੱਚਿਆਂ ਦੀ ਵੀ ਲੋੜ ਆ, ਤੁਸੀਂ ਇਸ ਵੀਰ ਤੋਂ ਲੈ ਸਕਦੇ ਹੋ ਅਤੇ ਬਿਲਕੁਲ ਜਿਹੜੇ ਰੇਟ ਇਹਦੇ ਵਾਜਬ ਹੋਣਗੇ, ਪਾਲਣ ਪੋਸ਼ਣ ਤੁਹਾਡਾ ਆਪਦਾ ਹੋਊਗਾ। ਇਸ ਕਰਕੇ ਆਓ, ਜੇ ਕਿਸੇ ਨੇ ਆਪਦੇ ਸ਼ੌਂਕ ਪੂਰੇ ਕਰਨੇ ਆ ਜਾਂ ਆਪਦੀ ਡਾਈਟ ਦੇ ਲਈ ਜਾਂ ਅੰਡਿਆਂ ਦੇ ਲਈ, ਕਿਸੇ ਵੀ ਮਕਸਦ ਦੇ ਲਈ ਇਹਨਾਂ ਨੂੰ ਪਾਲਣਾ, ਤਾਂ ਤੁਸੀਂ ਜਿਹੜੇ ਤੁਹਾਨੂੰ ਨੰਬਰ ਦਿੱਤੇ ਇਹਨਾਂ 'ਤੇ ਸੰਪਰਕ ਕਰ ਲਿਓ। ਵੀਡੀਓ ਚੰਗੀ ਲੱਗੀ ਲਾਈਕ ਤੇ ਸ਼ੇਅਰ।